ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਸੇਵਕ ਦੇ ਦੋਸਤੋ ਘਰੇ ਆਇਆ, ਵੀਰ ਸੇਵਕ ਦੇ ਤੁਹਾਨੂੰ ਐਨੀਮਲ ਦਿਖਾਉਣੇ ਆ। 2 ਤੋਂ ਲੈ ਕੇ ਜਿਹੜੀਆਂ 3 ਵਹਿੜਾਂ ਦਿਖਾਵਾਂਗੇ। ਤਿੰਨੇ ਵਹਿੜਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ। ਗੱਲਬਾਤ ਆਪਾਂ ਵੀਰ ਗੁਰਸੇਵਕ ਦੇ ਨਾਲ ਕਰਕੇ ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵਹਿੜਾਂ ਪਸੰਦ ਆਉਣ ਤੇ ਆਪਦਾ ਜਿਹੜਾ ਦੋਸਤੋ ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਆ, ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਹੈ ਜੀ। ਤੇ ਅੱਜ ਦੋਸਤੋ 1 ਮਾਰਚ ਨੂੰ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਜਿਹੜਾ 12 ਵਜੇ ਦਾ ਹੈਗਾ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਵਧੇਰੇ ਗੱਲਬਾਤ ਆਪਾਂ ਵੀਰ ਗੁਰਸੇਵਕ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈਂਦੇ ਹਾਂ ਇਹਨਾਂ ਵਹਿੜਾਂ ਦੇ ਸੰਬੰਧ ਵਿੱਚ। ਤੇ ਸਭ ਤੋਂ ਪਹਿਲਾਂ ਵੀਰ ਗੁਰਸੇਵਕ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਹੋਰ
ਤੇ ਬਹੁਤ ਵਧੀਆ। ਤੇ ਵੀਰ ਗੁਰਸੇਵਕ, ਅੱਜ ਐਨੀਮਲ ਆਪਣੇ ਕੋਲ ਕਿੰਨੇ ਵਿਕਾਊ ਆ ਭਰਾ?
ਅੱਜ ਵੀਰ ਜੀ ਦਾ ਚਾਰ ਹੀ, ਇੱਕ ਸੇਲ ਹੋ ਗਈ ਆ ਸਵੇਰੇ ਤੜਕੇ।
ਆਹ ਡੱਬੀ ਆਹ ਮਗਰਲੀ ਆ ਸੇਲ ਹੋ ਗਈ ਹੈ ਜੀ?
ਇਹ ਸੇਲ ਹੋ ਗਈ ਸੁਬਹ।
ਠੀਕ ਆ। ਇੱਕ ਤਾਂ ਇਹ ਵੈੜ ਆ ਗਈ ਹੈ।
ਹਾਂਜੀ, ਇਹ ਪਹਿਲੇ ਸੂਏ ਆ।
ਪਹਿਲਾਂ ਨੇ?
ਹਾਂਜੀ, ਪਹਿਲੇ ਸੂਏ, ਮੂੰਹ ਅਜੇ ਛਿੱਗੀ ਆ, ਕੰਨੀਆਂ ਦੇ ਦੰਦ ਪੁੱਟੇ ਆ।
ਅੱਛਾ ਜੀ, ਅੱਛਾ ਜੀ, ਮੂੰਹ ਛਿੱਗੀ ਆ।
ਹਾਂਜੀ ਹਾਂਜੀ।
ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਆ ਜੀ?
ਸੂਈ ਨੂੰ ਬਾਬਾ ਜੀ ਉਹਨਾਂ ਦੇ ਤੇ ਮੇਰੇ ਹਿਸਾਬ ਨਾਲ ਜੇ ਮੰਨੀਏ ਤੇ 8-9 ਦਿਨ ਹੋਏ ਆ, ਜੇ ਉਹਨਾਂ ਦੇ ਕਹਿਣ ਦੇ ਭਾਅ ਨਾਲ ਚੱਲੀਏ ਤੇ।
ਹਾਂਜੀ ਹਾਂਜੀ,
ਬਾਕੀ ਤੁਸੀਂ ਲਾ ਲਓ ਮੇਰੇ ਹਿਸਾਬ ਨਾਲ 10 ਕੁ ਦਿਨ ਬਣੇ ਹੋਣਗੇ,
10 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ।
10-12 ਦਿਨ ਜਿੰਨਾ ਵੀ ਹੋਊਗਾ।
ਪਹਿਲਣ ਵੈੜ ਆ ਦੋਸਤੋ, ਠੀਕ ਆ, ਪਹਿਲੇ ਸੂਏ ਸੂਈ ਆ। ਬਾਕੀ ਘਰ ਵਾਲਿਆਂ ਪਹਿਲੇ ਸੂਏ ਕਿਹਾ ਤਾਂ ਹੈਗੀ ਵੀ ਪਹਿਲੇ ਸੂਏ ਆ, ਠੀਕ ਆ। ਥੋੜ੍ਹੀ ਜਿਹੀ ਆਪਾਂ ਕਹਿ ਲਈਏ ਵੀ ਥੋੜ੍ਹੀ ਪੁੱਜ ਕੇ ਬਣੀ ਸੀਗੀ, ਤਾਂ ਕਰਕੇ ਮਤਲਬ ਕਿ ਛਿੱਗੀ ਹੈ ਮੂੰਹੋਂ। ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਇੱਕੋ ਰੰਗ ਆ, ਕਾਲੇ ਰੰਗ ਦੀ ਆ ਵੈੜ। ਤੇ ਬਾਕੀ ਪ੍ਰੋਪਰ ਹਵਾਨੇ ਤੋਂ ਥਣਾਂ ਤੋਂ ਮੈਂ ਤੁਹਾਨੂੰ ਜਿਹੜੀ ਉਹ ਵੀ ਦਿਖਾਊਂਗਾ, ਤੋਰ ਕੇ ਚੰਗੀ ਤਰ੍ਹਾਂ ਤਸੱਲੀ ਦੇ ਨਾਲ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਬਾਬਾ ਚਵਾ ਆਪਾਂ ਕਿੰਨਾ ਦੇਣਾ ਜਿਹੜਾ ਦੁੱਧ ਹੁਣ ਮੌਕੇ ਦਾ ਭੈਣ ਭਰਾ ਬਾਲਟੀ 'ਚ ਪਾਵੇਗਾ ਜਿਹੜਾ?
ਦੁੱਧ ਤੇ ਬਾਬਾ ਜੀ ਜਿੰਨਾਂ ਕੋਲ ਲਿਆਂਦੀ ਉਹ ਕਹਿੰਦੇ ਵੀ ਅਸੀਂ ਮਸ਼ੀਨ ਨਾਲ ਚੋਂਦੇ ਰਹੇ ਆ।
ਹਾਂਜੀ
ਮਸ਼ੀਨ ਦੀ ਚਵਾਈ ਬਾਬਾ ਜੀ ਹੈਗੀ ਜੋ ਇਹਦੀ 13 14 13 14 ਲੀਟਰ ਦੀ, ਠੀਕ ਆ ਨਾ ਜੀ।
ਹਾਂਜੀ,
ਹੱਥ ਦੀ ਚਵਾਈ ਬਾਬਾ ਜੀ ਆਪਾਂ ਐਵੇਂ ਝੂਠ ਨਹੀਂ ਮਾਰਦੇ।
ਥਣ ਛੋਟਾ ਲੱਗਾ ਜੀ।
ਥਣ ਛੋਟਾ ਲੱਗਾ ਵੀਰ ਜੀ, ਆਪਾਂ ਇੱਥੋਂ ਜੋੜੀ ਬੰਦਾ ਲੱਗਿਆ ਸੀ ਆਪਣੇ ਕੋਲ, ਉਹ ਜੋੜੀ ਦੇ ਵਿੱਚ ਹੀ ਫੋਨ ਤੇ ਆਪਾਂ ਪਾਈ ਸੀ ਤੇ ਉਹ ਬੰਦੇ ਨੇ ਆਪਾਂ ਨੂੰ ਵੀ ਉਹਨੂੰ।
ਹਾਂਜੀ ਹਾਂਜੀ, ਠੀਕ ਆ। ਅੱਛਾ ਜੀ, ਉਹ ਅੱਗੋਂ ਮਸ਼ੀਨਾਂ ਚਵਾਈ ਕਰਦੇ ਸੀ।
ਹਾਂਜੀ ਵੀਰ ਜੀ, ਉਹ ਮਸ਼ੀਨ ਨਾਲ ਚਵਾਈ ਕਰਦੇ ਸੀ ਤੇ ਆਪਾਂ ਤਾਂ ਤੁਹਾਨੂੰ ਪਤਾ ਵੀ ਘਰੇ ਲਿਆਣ ਕੇ ਚਵਾਈ ਕਰਦੇ ਆ।
ਹਾਂਜੀ
ਚਵਾਈ ਹੁੰਦੀ ਆ ਹੱਥ ਨਾਲ, ਪਰ ਹੁੰਦੀ ਆ ਥੋੜ੍ਹਾ ਟਾਈਮ ਲੱਗਦਾ ਚਵਾਈ ਨੂੰ ਹੱਥ ਨਾਲ।
ਹਾਂਜੀ ਹਾਂਜੀ, ਥਣ ਛੋਟਾ ਹੈ।
ਥਣ ਛੋਟਾ ਵੀਰ ਜੀ।
ਆਪਾਂ ਦਿਖਾਉਣੇ ਆ ਵੀਰ ਗੁਰਸੇਵਕ, ਇਹਨੂੰ ਖੋਲ ਕੇ ਦਿਖਾਈਏ ਭਰਾਵਾਂ ਨੂੰ।
ਲਓ ਲਓ
ਥਣ ਛੋਟਾ ਦੋਸਤੋ ਧਿਆਨ ਦੇ ਵਿੱਚ ਰੱਖ ਲਿਓ। ਜਿਹੜਾ ਮੇਰਾ ਵੀਰ ਖਾਸ ਤੌਰ ਤੇ ਕਿਸੇ ਨੂੰ ਮੁਸ਼ਕਲ ਨਹੀਂ ਹੈਗੀ ਥਣ ਛੋਟੇ ਦੀ ਚਵਾਈ ਕਰਨ ਦੀ, ਉਹ ਤੁਸੀਂ ਜ਼ਰੂਰ ਲੈ ਕੇ ਜਾਇਓ। ਬਾਕੀ ਤੁਸੀਂ ਵੇਖੋਗੇ ਬਰੀਕ ਛੋਟਾ ਪਤਲਾ ਥਣ ਤੇ ਛੋਟਾ ਹੈ, ਠੀਕ ਆ। ਆਹ ਕਰੋ ਚੈੱਕ ਜੀ।
ਆਹ ਦੇਖੋ, ਠੀਕ ਆ, ਆਹ ਥਣ ਦਾ ਸਾਈਜ਼ ਆ ਮੇਰਾ ਭਰਾ, ਚੰਗੀ ਤਰ੍ਹਾਂ ਵੇਖ ਲਓ, ਕਿਉਂਕਿ ਅੱਗੋਂ ਵੀਰ ਵੀ ਅੱਗੋਂ ਲੈ ਕੇ ਆਇਆ ਖਰੀਦ ਕੇ, ਵੀ ਕਿਸੇ ਨੂੰ ਇਹ ਨਾ ਹੋਵੇ ਵੀ ਮੌਕੇ ਤੇ ਆਪਾਂ ਦਿਖਾਇਆ ਕੁਝ ਹੋਰ ਆ ਤੇ ਨਿਕਲਿਆ ਹੋਰ ਆ। ਥਣ ਜਿਹੜਾ ਛੋਟਾ, ਬਾਕੀ ਜਿਹੜੀ ਮਿਲਕਿੰਗ ਆ ਦੋਸਤੋ, ਤੁਸੀਂ ਘਰ ਭਾਵੇਂ ਵੀਰਾਂ ਦਾ ਵੀ 10 ਕਿਲੋ ਤੋਂ ਵੱਧ ਦੁੱਧ ਹੋਵੇ, ਪਰ ਜਿਹੜਾ ਤੁਸੀਂ 10 ਲੀਟਰ ਬਿਲਕੁਲ ਜਿਹੜੀ ਚਵਾਈ ਆ ਵੀਰ ਬਾਬਾ ਵੀ ਜਿਹੜੀ 10 ਲੀਟਰ ਦਾ ਡੱਬਾ ਮਾਰ ਸਕਦਾ ਕੋਈ ਬੰਦਾ ਵੀ।
ਬਾਬਾ ਜੀ 10 ਲੀਟਰ ਦਾ ਜਿੰਨਾ ਮਰਜ਼ੀ ਕੋਈ ਤਸੱਲੀ ਕਰੇ ਆਪਣੇ ਘਰੇ ਆਣ ਕੇ।
ਠੀਕ ਆ, ਬਾਕੀ ਕੱਦ ਕਾਠ ਜਿਹੜਾ ਵਹਿੜ ਦਾ ਦੋਸਤੋ ਵੱਡਾ ਹੈ, ਉੱਚੇ ਕੱਦ ਕਾਠ ਦੇ ਵਿੱਚ ਆ। ਤੁਸੀਂ ਬੇਸ਼ੱਕ ਮੈਂ ਤੁਹਾਨੂੰ ਦੂਰੀ ਤੋਂ ਵਿਖਾ ਦਿੰਦਾ, ਕੋਈ ਜ਼ੂਮ ਨਹੀਂ ਲਾਇਆ ਗਾ ਆਪਾਂ। ਆਹ ਕਰੋ ਚੈੱਕ, ਠੀਕ ਆ, ਉੱਚੇ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਮਗਰ ਬੱਚਾ ਇਹਦਾ ਬਾਬਾ ਵੱਛਾ ਆ ਗਿਆ ਜੀ, ਵੱਛਾ ਹੈ ਜੀ।
ਬੱਚਾ ਬੱਚਾ ਵੀ।
ਠੀਕ ਆ, ਬਾਕੀ ਠੀਕ ਆ ਜੀ, ਆਹ ਸਾਈਜ਼ ਆ ਮੇਰਾ ਵੀਰ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਚੱਲ ਕੇ ਆਉਣਾ ਤੇ ਬਾਅਦ ਵਿੱਚ ਇੱਥੇ ਆ ਕੇ ਆਖੇ ਵੀ ਯਾਰ ਹਨਾ ਵੀ ਥਣ ਛੋਟਾ ਦੱਸਿਆ ਨੀਗਾ। ਤੇ ਦੱਸ ਕੇ ਵੈਸੇ ਜਿਹੜੀ ਚੀਜ਼ ਦੇਣੀ ਜਿਹੜੀ ਦੋਸਤੋ ਮਨਜ਼ੂਰ ਆ, ਪਰ ਇਹ ਆ ਵੀ ਗੱਲਬਾਤ ਵੀ ਕੋਈ ਭੈਣ ਭਰਾ ਦੂਰੋਂ ਚੱਲ ਕੇ ਆ ਜੇ ਤੇ ਬਾਅਦ ਵਿੱਚ ਉਹ ਔਖਿਆਈ ਵਾਲੀ ਗੱਲ ਆ ਵੀ ਜੇ ਨਾ ਸਮਝ ਵਿੱਚ ਆਪਾਂ ਚੀਜ਼ ਲਿਆਈਏ, ਕਿਤੇ ਧਿਆਨ 'ਚ ਨਾ ਲਈਏ। ਤੇ ਆਹ ਦੇਖੋ ਜੀ, ਆਹ ਸਾਈਜ਼ ਆ ਥਣ ਦਾ ਵੀ, ਬਿਲਕੁਲ ਤੁਹਾਨੂੰ ਆਪਾਂ ਤਸੱਲੀ ਨਾਲ ਦਿਖਾ ਦਿੰਦੇ।
ਬਾਕੀ ਠੰਡੀ ਧੀਰੀ ਆ।
ਠੀਕ ਆ, ਸੀਲ ਸਾਊ ਪੂਰੀ ਆ ਤੇ ਥਣ ਦਾ ਸਾਈਜ਼ ਇਹ ਆ ਮੇਰਾ ਵੀਰ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ।
ਹੈਂ।
ਤੇ 10 ਲੀਟਰ ਤੁਸੀਂ ਚਵਾਈ ਕਰਕੇ ਇਸ ਘਰੋਂ ਲੈ ਕੇ ਜਾ ਸਕਦੇ ਜੇ। ਤੇ ਅੱਜ ਦਿਨ ਵੀ 10 ਕੁ ਹੋ ਗਏ ਸੂਈ ਨੂੰ, ਹਨਾ ਜੀ?
ਹਾਂਜੀ ਵੀਰ ਜੀ।
ਤੇ ਵੀਰ ਕਿੰਨਾ ਕੁ ਮੁੱਲ ਕਰਤਾ ਫਿਰ ਇਹਦਾ?
ਮੁੱਲ ਵੇਖ ਲਓ ਸਾਨੂੰ ਰਾਹ ਜਿੰਨਾ ਦਾ ਚੰਗਾ ਲੱਗਦਾ। ਤੁਸੀਂ ਆਪਦੇ ਹਿਸਾਬ ਨਾਲ ਕਰ।
ਹਾਂ ਨਹੀਂ ਜੀ, ਫਿਰ ਵੀ ਤੁਹਾਡਾ ਭਾਅ ਫੜਤਾ, ਤੁਹਾਨੂੰ ਵੀ ਕੋਈ ਹਨਾ ਵੀ ਕੋਈ ਭੈਣ ਭਰਾ ਜਲ ਪਾਣੀ ਵਾਸਤੇ ਕੰਮ ਕਰਦੇ ਹੋ ਤੁਸੀਂ ਵੀ, ਕਿੰਨੇ ਕੁ ਦਾ ਆਪਾਂ ਮਤਲਬ ਕਿ ਜਿਹੜੀ ਸੇਲ ਕਰ ਦਈਏ ਜੀ?
ਇਹ ਤਾਂ ਨਵੀਂ ਜੀ ਕਰਦੀ ਹੈ, ਚੱਲ ਗਈ ਆ ਦੀ ਸੇਵਾ।
40,000 ਦੀ?
ਆਹੋ।
ਅੱਛਾ ਜੀ, ਤੇ ਕੋਈ ਲੈਸ ਲੂਸ ਕੋਈ ਮਾਣ ਤਾਣ ਦੱਸ ਦਿਓ ਵੀ ਕਿੰਨਾ ਕੁ ਹੋ ਜੇ।
ਹਾਂਜੀ। ਕਰ ਦਾਂਗੇ ਵੀਰਾਂ ਦਾ ਮਾਨਤਾਨ ਕੋਈ ਨਹੀਂ ਵੀਰ ਜੀ ਵਿੱਚੋਂ।
ਅੱਛਾ ਜੀ, 40,000 ਦੇ ਵਿੱਚੋਂ।
ਹਾਂਜੀ।
ਠੀਕ ਹੈ।
ਹਾਂਜੀ, ਬਾਕੀ ਜਿਹਨੇ ਵੀਰ ਜੀ ਲੈਣੀ ਆ ਆਪਦੀ ਤਸੱਲੀ ਕਰਕੇ ਆਣ ਕੇ ਲਵੇ ਇੱਥੇ।
ਹਾਂ
ਥਣ ਥੁਣ ਦੀ ਜੋ ਵੀ ਆ ਦੱਸਿਆ ਆਪਾਂ ਸਾਰਾ ਕੁਝ, ਠੀਕ ਨੀ।
ਬਿਲਕੁਲ। ਹੂੰ ਹੂੰ ਹੂੰ
ਬਾਕੀ ਜਿਹੜੇ ਵੀਰ ਨੇ ਮੰਨ ਲਓ ਕਈ ਵੀਰ ਸ਼ੈੱਡਾਂ ਦਾ ਮੰਨ ਲਓ ਕੰਮ ਆ ਜਿਨ੍ਹਾਂ ਦਾ ਵੀ ਜਿਹੜੇ ਮਸ਼ੀਨਾਂ ਚ ਆਉਂਦੇ ਆ।
ਹਾਂਜੀ, ਮਸ਼ੀਨੀ ਚਵਾਈ ਕਰਦੇ ਆ।
ਹਾਂਜੀ, ਮਸ਼ੀਨੀ ਚਵਾਈ ਦੀ ਤੇ ਬਿਲਕੁਲ ਹੀ ਓਕੇ ਹੀ ਆ ਨਾ। ਉਹ ਤੇ ਤੁਹਾਨੂੰ ਪਤਾ ਹੀ ਆ ਮਸ਼ੀਨੀ ਤੇ ਜਿੱਡਾ ਵੀ ਥਣ ਹੋਵੇ ਚੱਲੀ ਜਾਂਦਾ।
ਬਿਲਕੁਲ। ਹਾਂ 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 ਦੋਸਤੋ ਧਿਆਨ ਦੇ ਵਿੱਚ ਰੱਖ ਲਿਓ, ਮਸ਼ੀਨੀ ਚਵਾਈ ਜਿਹੜੇ ਵੀਰ ਦੇ ਘਰੇ ਹਨਾ ਵੀ ਹੈਗੀ ਆ, ਮਸ਼ੀਨ ਹੈਗੀ ਆ, ਉਹ ਖਾਸ ਤੌਰ 'ਤੇ ਬੇਸ਼ੱਕ ਲੈ ਜਿਓ।
ਹਾਂਜੀ।
ਬਾਕੀ ਜਿਹੜੇ ਵੀਰ ਨੂੰ ਖਾਸ ਤਰ੍ਹਾਂ ਇੱਦਾਂ ਦੀ ਕੋਈ ਮੁਸ਼ਕਲ ਫੇਸ ਨਹੀਂ ਕਰਨੀ ਪੈਂਦੀ ਗੀ, ਵੀ ਸੋਚਦੇ ਆ ਵੀ ਯਾਰ ਛੋਟਾ ਥਣ ਚੱਲ ਜੂਗਾ, ਕੋਈ ਵੱਡੀ ਦਿੱਕਤ ਨਹੀਂ ਗੀ। ਠੀਕ ਆ, ਵਹਿੜ ਚੰਗੀ ਆ, ਸੀਲ ਸਾਊ ਪੂਰੀ ਆ।
ਹਾਂਜੀ।
ਠੀਕ ਆ, ਤੇ ਵਹਿੜ 'ਤੇ ਜਿਹੜਾ ਨੀਚੇ ਬੱਚਾ ਉਹ ਬੱਚਾ ਹੈਗਾ। ਠੀਕ ਆ, ਤੇ ਮੁੱਲ ਵੀਰ ਨੇ ਕਰਤਾ 40,000, ਤੇ ਬਾਕੀ ਲੈਸ ਜਿਹੜੀ ਉਹ ਮੌਕੇ 'ਤੇ ਮਾਣ ਤਾਣ ਹੋ ਜਾਊਗਾ, ਜਿੰਨਾ ਵੀ ਹੋਣਾ ਹੋਇਆ ਮੌਕੇ 'ਤੇ ਜ਼ਰੂਰ ਕਰਾ ਲਿਓ। ਠੀਕ ਆ, ਤੇ ਖੁੱਲ੍ਹ ਕੇ ਬਾਬਾ ਜੀ ਕਰ ਦਿਓ ਮਾਣ ਤਾਣ ਜੀ।
ਹੈਂ? ਉਹ ਕਰ ਦਾਂਗੇ 4000 ਰੁਪਈਆ ਵੀਰ ਜੀ, ਦੇ ਦਾਂਗੇ 36,000 ਰੁਪਈਏ ਦੀ।
ਠੀਕ ਹੈ ਜੀ, ਠੀਕ ਆ, ਓਕੇ ਭਰਾ।
ਹਾਂ।
ਇਸ ਤੋਂ ਬਾਅਦ ਇੱਕ ਹੋਰ ਵਹਿੜ ਆ ਜੀ, ਉਹ ਵੀ ਆਪਾਂ ਦਿਖਾ ਦਈਏ ਵੀਰਾਂ ਨੂੰ।
36,000। ਹਾਂਜੀ।
ਠੀਕ ਆ ਬਾਬਾ ਜੀ। ਹਾਂਜੀ ਸੇਵਕ ਜੀ, ਅਗਲੀ ਵੀਰੇ ਇਹ ਵੈੜ ਦਾ ਕੀ ਹੈਗਾ ਰਿਕਾਰਡ ਹੁਣ?
ਇਹਦਾ ਵੀਰ ਜੀ ਜੇ ਤੇ ਆਪਣੇ ਘਰੇ ਚੋਣਾ ਵਾ ਤੇ 12 ਕਿਲੋ, ਤੇ ਜੇ ਆਨਲਾਈਨ ਵੀਰ ਕਹਿੰਦੇ ਖੜਨੀ ਹੈ ਤੇ 10 ਕਿਲੋ ਦੀ ਆਪਣੀ ਗਾਰੰਟੀ ਹੋਊ ਵੀਰ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਥਣ ਭਾਂਡੇ ਦੀ ਆਪਣੀ ਗਾਰੰਟੀ ਹੋਊ, ਥਣ ਥੁਣ ਦੀ ਜੋ ਵੀ ਭੂਰ ਛੱਟਾ ਜੋ ਵੀ ਥਣ ਘੱਟ ਹੋਵੇ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਸੂਈ ਨੂੰ ਬਾਬਾ ਜੀ ਅੱਜ ਨੌਵਾਂ ਦਸਵਾਂ ਦੇਣੀ ਆ।
HF Sahiwal ਦਾ ਆ ਗਿਆ ਕ੍ਰੋਸ ਹੈ ਨਾ ਜੀ?
ਇਹ HF ਦਾ ਸਾਹੀਵਾਲ ਦਾ ਬਹੁਤ ਧੀਰੀ ਠੰਡੀ ਗਾਂ ਵੀਰ ਜੀ, ਇਹ ਪਹਿਲੇ ਸੂਏ ਸੂਈ ਜੋ ਵੈੜ।
ਠੀਕ ਹੈ, ਠੀਕ ਹੈ ਵੀਰ, ਠੀਕ ਹੈ।
ਹਾਂਜੀ।
ਬਾਕੀ ਥਣ ਥੁਣ ਤਾਂ ਚੰਗਾ ਲੱਗਾ ਇਹਨੂੰ ਵੀ।
ਹਨਾ ਵੀਰ ਜੀ।
ਮਗਰਲੇ ਥਣ ਛੋਟੇ ਥੋੜੇ ਵਿਖਾਉਂਦੀ ਨਾ ਇਹ, ਬਾਕੀ ਪਕੜ ਚ ਆ ਜਾਂਦਾ ਪੂਰਾ ਹਨਾ।
ਹਾਂਜੀ, ਮਗਰਲਾ ਵੀਰ ਜੀ ਛੋਟਾ ਵਿਖਾਉਂਦੀ ਆ, ਜਦੋਂ ਚਵਾਈ ਕਰਨ ਲੱਗੇ ਪੂਰਾ ਪਕੜ ਚ ਆ ਜਾਂਦਾ ਵਾ।
ਠੀਕ ਹੈ। ਤੇ ਬੱਚਿਆਂ ਦੇ ਥੱਲੇ ਕੀ ਆ ਗਿਆ ਵੀਰ?
ਵੀਰ ਜੀ ਇਹਦੇ ਮਗਰ ਵੱਛਾ ਵੱਛਾ।
ਬੱਚਾ ਆ ਗਿਆ ਮਗਰ।
ਹਾਂਜੀ।
ਤੇ ਦੁੱਧ ਹੁਣ ਵੀਰ ਕਿੰਨਾ ਕੁ ਆਪਾਂ ਚੋ ਰਹੇ ਹਾਂ?
ਸੰਧੂ ਸਾਹਿਬ ਜੇ ਤੇ ਮੰਨ ਲਓ ਮੇਰੇ ਘਰੇ ਚੋਣੀ ਕਿਸੇ ਨੇ ਤੇ 12 ਕਿਲੋ ਚੋਲੇ, ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਵੀਰ ਜੀ ਤੇ 10 ਲੀਟਰ ਆਪਣੀ ਗਾਰੰਟੀ ਜੋ।
ਹਾਂਜੀ ਹਾਂਜੀ, ਠੀਕ ਹੈ ਜੀ। ਆਹ ਕਰੋ ਚੈੱਕ ਜੀ। 10 ਲੀਟਰ ਦੀ ਵੀਰਾਂ ਦਾ ਵੀ ਗਰੰਟੀ ਆ ਜੇਕਰ ਕਿਸੇ ਵੀਰ ਨੇ ਮੰਗਾਉਣੀ ਆ, ਪਰ ਗਰੰਟੀ ਜਿਹੜੀ ਆ ਦੋਸਤੋ ਉਦੋਂ ਤੱਕ ਪੋਸੀਬਲ ਨਹੀਂ ਹੁੰਦੀ ਵੀ ਤੁਸੀਂ ਆਪਦਾ ਇੱਕ ਵਾਰੀ ਘਰੇ ਆ ਤਸੱਲੀ ਆਪਣੇ ਹੱਥੀਂ ਜ਼ਰੂਰ ਕਰ ਲਿਓ।
ਹਾਂ,
ਠੀਕ ਆ। ਭਾਂਡੇ ਜਦੋਂ ਦੁੱਧ ਪੈਂਦਾ ਹੋਇਆ ਪੂਰਾ ਤਾਂ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ ਵੀਰ ਗੁਰਸੇਵਕ ਦੇ ਨਾਲ। ਤੇ ਸੂਆ ਇਹ ਵੀ ਦੂਜਾ ਸੂਈ ਹੈ?
ਪਹਿਲਾ ਪਹਿਲਾ ਵੀਰ ਜੀ, ਪਹਿਲਾ ਨਾ।
ਪਹਿਲਣ। ਠੀਕ ਆ ਭਰਾ, ਪਹਿਲਣ ਵੈੜ ਆ, ਮਗਰ ਦੋਵਾਂ ਦੇ ਬੱਚੇ ਆ। ਠੀਕ ਆ ਜੀ। ਬੱਚੇ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ। ਦੋ ਮਗਰ ਬੱਚੇ ਆ, ਦੋ ਵੈੜਾਂ ਦਿਖਾਈਆਂ ਤੁਹਾਨੂੰ, ਦੋਨੋਂ ਮਗਰ ਬੱਚੇ ਆ। ਤੇ ਇਹਨੂੰ ਵੀਰ ਖੋਲ ਕੇ ਗੁਰਸੇਵਕ ਖੋਲ ਕੇ ਦਿਖਾਈਏ ਵੀ।
ਹਾਂਜੀ
ਆਹ ਕਰੋ ਜੀ ਚੈੱਕ। ਠੀਕ ਆ। ਅੱਛਾ ਕੋਈ ਗੱਲ ਨਹੀਂ। ਆਹ ਲਓ ਜੀ। ਲਓ ਵੀ ਦੋਸਤੋ, ਦੋ ਵੈੜਾਂ ਨੇ, ਇੱਕ ਤੇ ਇਹ ਵੈੜ ਹੋ ਗਈ ਹੈ ਸਾਹੀਵਾਲ ਤੇ HF ਦਾ ਕ੍ਰੋਸ ਆ। ਠੀਕ ਹੈ ਜੀ। ਤੇ ਵੈੜ ਇਹ ਵੀ ਮੈਨੂੰ ਲੱਗਦਾ 10 ਕੁ ਦਿਨ, ਦੋਵਾਂ ਦਾ ਸੂਆ 10-10 ਦਿਨ ਦਾ ਨਾ ਜੀ।
ਹਾਂਜੀ ਵੀਰ ਜੀ।
ਤੇ 10-10 ਕਿਲੋ ਦੁੱਧ ਹੁਣ ਰੈਡੀ ਹੈ ਨਾ ਜੀ।
ਹਾਂਜੀ,
ਇਹਦਾ ਫਿਰ ਲੈ ਤੇ ਕੀ ਕਰਦੇ ਆ ਜੀ?
ਇਹਦਾ ਵੀਰ ਜੀ ਮੁੱਲ 35,000 ਰੁਪਈਆ।
35,000 ਵਿੱਚੋਂ ਛੋਟ ਛਾਪਾ ਮੌਕੇ ਤੇ ਹੋ ਜਾਊਗਾ ਹਜ਼ਾਰ ਖੰਡ ਦਾ ਜੀ।
ਹਾਂਜੀ, ਕਰ ਦਾਂਗੇ ਹਜ਼ਾਰ ਖੰਡ। ਹਾਂ,
ਠੀਕ ਹੈ, 1000 ਦਾ ਜਿਹੜਾ ਮਾਨਤਾਨ ਹੋ ਜਾਊਗਾ।
ਜੋ ਕਿ ਤਸੱਲੀ ਕਰਨ ਮੇਰੇ ਵੀਰ ਆਪਦੀ ਆਣ ਕੇ ਇੱਥੇ, ਝੂਠ ਸੱਚ ਨਹੀਂ ਕੋਈ ਮਾਰਨਾ ਤੇ ਨਾ ਇਹਦਾ ਕੰਮ ਕਰਨਾ ਹੀ ਆ।
ਠੀਕ ਆ। ਤੇ ਵੀਰਾਂ ਦਾ ਵੀ ਕੋਈ ਝੂਠ ਸੱਚ ਜਿਹੜਾ ਆਪਾਂ ਉਹ ਨਹੀਂ ਮਾਰਦੇਗੇ ਵੀ ਆਪਦੀ ਤਸੱਲੀ ਕਰੋ ਮੇਰਾ ਭਰਾ, ਜਿਹੜੇ ਵੀ ਕਿਸੇ ਵੀਰ ਕਿਸਾਨ ਨੇ ਖਰੀਦਣੀ ਆ ਤਸੱਲੀ ਦੋ ਟਾਈਮ ਦੀ ਜਿਹੜੀ ਜ਼ਰੂਰ ਕਰ ਲਿਆ ਕਰੋ ਭਰਾ, ਬੇਸ਼ੱਕ ਉਸ ਤੋਂ ਬਾਅਦ ਸੌਦਾ ਕਰ ਲਿਆ ਕਰੋ। ਠੀਕ ਆ। ਤੇ ਇਸ ਤੋਂ ਬਾਅਦ ਹੋਰ ਕੋਈ ਹੈਗਾ ਨਗ ਜੀ?
ਵੀਰ ਜੀ ਸ਼ਾਹੀ ਵਾਲਾ ਜੀ, ਉਧਰੋਂ ਪਹਿਲੀ ਵੀਡੀਓ 'ਚ ਪਾਈ ਤੇ ਸੂਪੀ ਏ।
ਇਹ ਸ਼ਾਹੀ ਵਾਲਾ, ਇਹ ਸੂਪੀ ਆ, ਪਹਿਲਾਂ ਵੀਡੀਓ 'ਚ ਪਈ ਸੀ ਉਦੋਂ ਗੱਭਣ ਨਹੀਂ ਸੀ ਇਹ,
ਹਾਂਜੀ ਹਾਂਜੀ, ਉਧਰ ਗੱਭਣ ਨਹੀਂ ਤੇ ਅਗਲੇ ਦਿਨ ਹੀ ਸੂਪੀ ਬਾਬਾ ਜੀ।
ਅਗਲੇ ਦਿਨ ਸੂਪੀ ਸੀ।
ਹਾਂਜੀ,
ਤੇ ਕੀ ਹੁਣ ਵੀਰੇ ਇਹਦੇ ਥੱਲੇ ਦੁੱਧ ਕਿੰਨਾ ਤੇ ਬੱਚਾ ਕੀ ਇਹਦੇ ਥੱਲੇ ਆ?
ਦੁੱਧ ਬਾਬਾ ਜੀ ਇਹ ਥੱਲੇ ਅੱਜ ਨੂੰ 26 ਤਰੀਕ ਦੀ ਸੂਈ ਜੋ।
ਹਾਂਜੀ।
ਵੀਡੀਓ ਆਪਾਂ ਬਣਾਈ ਵੀਰ ਜੀ 26 ਤਰੀਕ ਨੂੰ, ਇਹ ਦਿਨੇ ਸੂਈ ਸੀ।
ਆ ਫਿਰ 3-4 ਦਿਨ ਹੋਏ, ਚੌਥਾ ਦਿਨ ਅੱਜ।
ਅੱਜ ਚੌਥਾ ਦਿਨ ਆ ਤੇ ਇਹਦੇ ਮਗਰ ਬਾਬਾ ਜੀ ਵੱਛੀ ਜੋ।
ਵੱਛੀ ਆ ਮਗਰ।
ਹਾਂਜੀ।
ਤੇ ਕਿੰਨਾ ਦੁੱਧ ਜੀ, ਦੁੱਧ ਹੁਣ ਆ ਗਿਆ ਹੋਊਗਾ ਬੌਲੇ 'ਚ?
ਅੱਜ ਮੇਰੇ ਹਿਸਾਬ ਨਾਲ ਦੁੱਧ ਤੇ ਆ ਗਈ ਆ।
ਦੁੱਧ ਤੇ ਆ ਗਈ ਹੈ।
ਹਾਂਜੀ, ਦੁੱਧ ਬਾਬਾ ਜੀ 12 12 ਮੰਨ ਕੇ ਚੱਲੋ, ਆਪਾਂ 10 ਦੀ ਗਰੰਟੀ ਦਿੰਦੇ ਆ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ ਬਿਲਕੁਲ ਸਾਹੀਵਾਲ ਵੈੜ ਜਿਹੜੀ ਇਹ ਸੂਈ ਆ, ਅੱਜ ਚੌਥਾ ਕੁ ਦਿਨ ਹੈਗਾ ਵੀਰਾਂ ਦਾ ਵੀ ਦੁੱਧ ਤੇ ਆ ਗਈ ਹੈ। ਤਕਰੀਬਨ ਬੌਲੇ ਤੋਂ ਜਸਟ ਇੱਕ ਅੱਧਾ ਦਿਨ ਹੁਣ ਨਿਕਲੀ ਹੈ ਬਾਹਰ, ਦੁੱਧ ਤੇ ਆ ਗਈ ਆ। ਤੇ 10 ਲੀਟਰ ਬਿਲਕੁਲ ਜਿਹੜਾ ਬਾਲਟੀ 'ਚ ਪਾ ਲਓਗੇ। 10 ਲੀਟਰ ਕੇ ਬਾਬਾ 12 ਲੀਟਰ ਚਵਾ ਦਈਏ?
ਬਾਬਾ ਜੀ 12 ਲੀਟਰ ਦੁੱਧ ਆਪਦਾ ਤਸੱਲੀ ਕਰ ਲੈ ਮੇਰਾ ਵੀਰ, ਜਿੰਨੇ ਵੀ ਇੱਥੇ ਘਰੇ ਆਉਣਾ ਵਾ। ਠੀਕ ਹੈ ਨਾ ਜੀ?
ਬਿਲਕੁਲ ਜੀ ਬਿਲਕੁਲ।
ਹਾਂਜੀ।
12 ਲੀਟਰ ਦੀ ਵੀਰ ਕਹਿੰਦਾ ਵੀ ਤਸੱਲੀ ਕਰ ਲੈ ਮੇਰਾ ਵੀਰ ਕੋਈ ਵੀ।
ਹਾਂਜੀ, ਦੁੱਧ ਤੇ ਚਵਾ ਦੂਗੀ 15-16 ਲੀਟਰ, ਇਹ ਆਪਣੀ ਗਰੰਟੀ ਹੈ, ਚਵਾਊਗੀ ਦੁੱਧ ਇਹਨਾਂ।
ਤੇ ਬਾਕੀ ਦੋਸਤੋ ਹਾਂਜੀ ਠੀਕ ਹੈ ਜੀ।
ਹਾਂਜੀ।
ਚਲੋ ਨਾਰਮਲ ਵੈਸੇ 12 ਲੀਟਰ ਬਾਬਾ ਜੀ ਦੁੱਧ ਵੀ ਬਹੁਤ ਆ। ਤੇ ਇਹਨੂੰ ਖੁੱਲ੍ਹ ਕੇ ਤੋਰ ਕੇ ਮਗਰ ਇਹਦੇ ਬੱਚਾ ਆ ਗਿਆ ਨਾ, ਵੱਛੀ ਆ ਮਗਰ,
ਹਾਂਜੀ। ਇਹ ਵੱਛੀ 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 ਹੈ ਜੀ, ਉਹ ਵੀ ਸ਼ਾਹੀ ਵਾਲੀ ਆ ਬਾਬਾ ਜੀ, ਸਾਹੀਵਾਲ, ਪਿਓਰ ਸਾਹੀਵਾਲ।
ਵੱਛੀ ਵੀ ਬਿਲਕੁਲ ਸਾਹੀਵਾਲ ਵਹਿੜ ਆ ਦੋਸਤੋ। ਵੱਛੀ ਵੀ ਜਿਹੜੀ ਹੈ ਸਾਹੀਵਾਲ ਦੇ ਵਿੱਚ ਆ। ਆਹ ਥਣ ਭਾਂਡਾ ਵੇਖੋ ਮੇਰਾ ਭਰਾ,
ਥਾਣ ਵੇਖੋ ਲੱਗਾ ਜੀ, ਥਾਣ ਵੇ, ਥਾਣ ਤੇ ਥਾਣ ਬਹੁਤ, ਥਾਣ ਵੇਖੋ ਲੱਗਾ, ਮੱਝ ਵਾਲਾ ਥਾਣ ਲੱਗਾ।
ਆਹ ਵੇਖੋ ਥਣ ਥੁਣ, ਠੀਕ ਆ। ਥਣ ਜਿਵੇਂ ਮੱਝਾਂ ਦੇ ਥਣ ਲੱਗਾ ਹੁੰਦਾ ਉਹੋ ਜਿਹਾ ਥਣ ਲੱਗਾ ਵਹਿੜ ਤੇ। ਆਹ ਕਰ ਲਓ ਚੈੱਕ, ਠੀਕ ਹੈ। ਲਓ ਭਰਾਓ, ਇਹ ਸਾਹੀਵਾਲ ਵੈੜ ਵੀ ਹੈਗੀ ਆ ਵੀਰ ਕੋਲ। ਉਦੋਂ ਵੀ ਆਪਾਂ ਵਿਖਾਈ ਸੀ, ਪਰ ਉਦੋਂ ਨਾ ਹਜੇ ਗੱਭਣ ਸੀਗੀ, ਤਿਆਰੀ ਦੇ ਵਿੱਚ ਸੀ, ਸੂਣ ਦੇ ਵਿੱਚ ਰੈਡੀ, ਪਰ ਹੁਣ ਸੂਈ ਆ, ਠੀਕ ਆ। ਤੇ ਟਾਈਮ ਤੁਸੀਂ ਜ਼ਰੂਰ ਨੋਟ ਕਰ ਲਿਓ, ਟਾਈਮ ਤਕਰੀਬਨ ਜਿਹੜਾ ਦੋਸਤੋ 12 ਵਜੇ ਦਾ ਹੈਗਾ। ਤੇ ਸ਼ਾਮ ਨੂੰ ਜਦੋਂ ਪਸ਼ੂ ਬਣਦਾ ਬੁਣਦਾ ਉਦੋਂ ਤੁਸੀਂ ਬੇਸ਼ੱਕ ਆਣ ਕੇ ਘਰੇ ਵਿਜ਼ਿਟ ਕਰਕੇ ਜਿਹੜੀ ਆ ਤਸੱਲੀ ਕਰ ਸਕਦੇ ਹੋ।
ਆ ਵੀਰ ਜੀ, ਜਿੱਦਾਂ ਮਰਜ਼ੀ ਲੱਕ ਦੇ ਹੱਥ ਫੇਰੀ ਜਾਓ,
ਹਾਂਜੀ ਹਾਂਜੀ
ਠੰਡੀ ਧੀਰੀ ਬਹੁਤ ਆ।
ਠੀਕ ਹੈ।
ਹਾਂਜੀ।
ਤੇ ਬਾਕੀ ਵੀਰ ਗੁਰਸੇਵਕ ਚਵਾਈ ਕਿੱਦਾਂ ਦੀ ਲੱਗੀ ਬੈਠ ਤੇ?
ਚਵਾਈ ਵੀਰ ਜੀ ਬਹੁਤ ਵਧੀਆ ਲੱਗੀ ਚਵਾਈ ਇਹਨੂੰ।
ਠੀਕ ਹੈ।
ਚਵਾਈ ਨਾ ਮੱਝਾਂ ਵਾਲੀ ਚਵਾਈ ਲੱਗੀ ਆ ਤੇ ਮਾੜਾ ਜਿਹਾ ਜਿੱਦਾਂ ਦੀ ਸੂਈ ਨਾ ਮਾੜਾ ਮੋਟਾ ਜਿਹਾ ਕਰਦੀ, ਹੌਲ ਜੀ ਬਣਾਉਂਦੀ ਸੀ, ਤੇ ਉਦਾਂ ਦੀ ਸੈੱਟ ਹੋ ਗਈ ਉਦਾਂ ਬੈਠ।
ਹੂੰ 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 ਰੱਸੀ ਰੁੱਸੀ ਪਾਉਣੀ ਪੈਂਦੀ ਕੋਈ ਕਿ ਨਹੀਂ?
ਬਾਬਾ ਜੀ ਰੱਸੀ ਅਸੀਂ ਤੇ ਰੱਸੀ ਪਾਉਨੇ ਆ, ਜੇ ਪਾਉਣੀ ਆ ਤੇ ਪਾਲੇ, ਕੋਈ ਨਹੀਂ ਪਾਉਣੀ ਵੀਰ ਤੇ ਨਾ ਪਾਵੇ।
ਹਾਂਜੀ ਚਲੋ ਜੀ, ਉਹ ਤਾਂ ਹਰ ਇੱਕ ਦੀ ਆਪੋ ਆਪਣੀ ਇੱਛਾ।
ਹਾਂਜੀ।
ਬਾਕੀ ਜਿਹੜਾ ਦੋਸਤੋ ਆਹ ਥਣ ਥੁਣ ਵੇਖ ਲਓ ਇੱਕ ਵਾਰੀ, ਮੈਂ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਜਿਹੜਾ ਦਿਖਾ ਦਿੰਦਾ ਦੋਸਤੋ। ਆਹ ਥਣ ਲੱਗਾ ਜੇ ਬੈਠ ਦੇ, ਠੀਕ ਆ। ਆਪਣੀ ਆ ਕੇ ਇੱਕ ਟਾਈਮ ਦੀ ਦੋ ਟਾਈਮ ਦੀ ਜਿਹੜੀ ਤਸੱਲੀ ਹੈ ਜ਼ਰੂਰ ਘਰੇ ਵਿਜ਼ਿਟ ਕਰਕੇ ਕਰ ਲਿਓ, ਠੀਕ ਆ। ਉਸ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਤੇ ਮੁੱਲ ਵੀਰ ਗੁਰਸੇਵਕ ਕਿੰਨਾ ਰੱਖਿਆ ਇਸ ਬੈੜ ਦਾ?
ਇਹਦਾ ਬਾਬਾ ਜੀ ਜੇ ਤਾਂ ਗਰਮੀ ਦਾ ਹਿਸਾਬ ਲਾਈਏ ਤੇ ਫਿਰ ਤੇ ਮੁੱਲ ਭਾਵੇਂ ਕਰ ਦਈਏ 55,000,
ਨਹੀਂ ਕਰੀਏ ਜਾਇਜ਼ ਜਿਹਾ ਜੀ।
53,000 ਰੁਪਇਆ ਮੁੱਲ ਕਰਦੇ ਵੀਰ ਜੀ।
53 ਜੀ, ਠੀਕ ਆ।
ਹਾਂਜੀ।
53,000 ਜਿਹੜਾ ਦੋਸਤੋ ਵੀਰਾਂ ਦਾ ਮੁੱਲ ਕਰਦੇ ਆ ਇਸ ਬੈੜ ਦਾ, ਠੀਕ ਆ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਵੀ ਮੁੱਲ ਲਗਾ ਸਕਦੇ ਹੋ, ਪਰ ਉਸ ਤੋਂ ਪਹਿਲਾਂ ਪਸ਼ੂ ਨੂੰ ਆ ਕੇ ਵੇਖ ਲਓ, ਤਸੱਲੀ ਕਰ ਲਿਓ, ਚਵਾਈ ਬਿਲਕੁਲ ਫਿੱਟ ਪੈਂਦੀ ਆ ਤੇ ਸੌਦਾ ਕਰ ਲਿਓ, ਠੀਕ ਆ। ਤੇ ਵੀਰ ਗੁਰਸੇਵਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
97813 97813 ਤੇ 55875।
ਹਾਂਜੀ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਨੰਬਰ ਮੈਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਵਹਿੜ ਦਿਖਾਈ ਸੀ, ਛੋਟੇ ਥਣ ਸੀਗੇ ਵਹਿੜ ਦੇ, ਉਹਦਾ ਬੱਚਾ ਜਿਹੜਾ ਬੱਚਾ ਹੈਗਾ ਮੇਲ ਕਾਫ ਆ, ਉਹ ਇਹ ਹੈਗਾ। ਠੀਕ ਹੈ ਜੀ, ਬਿਲਕੁਲ ਧਿਆਨ ਦੇ ਨਾਲ ਵੇਖ ਲਓ। ਠੀਕ ਆ, ਤੇ 10 ਕੁ ਦਿਨਾਂ ਦੇ ਦੌਰਾਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ ਉਹ ਵੈੜ। ਤੇ ਉਸ ਤੋਂ ਬਾਅਦ ਇੱਕ ਸਾਹੀਵਾਲ ਦੀ ਆ ਬੱਚੀ ਹੈ ਨਾ ਜੀ ਬਾਬਾ ਜੀ?
ਬੱਚੀ ਜਿਹੜੀ ਕਾਲੀ ਸਾਹੀਵਾਲ ਆਪਣੀ ਸੀ।
ਜਿਹੜੀ ਕਾਲੀ ਸਾਹੀਵਾਲ, ਠੀਕ ਹੈ ਜੀ, ਤੁਹਾਨੂੰ ਆਪਾਂ ਲਾਸਟ ਤੀਜੇ ਨੰਬਰ ਤੇ ਦਿਖਾਈ ਆ, ਉਹਦੀ ਇਹ ਜਿਹੜੀ ਬੱਚੀ ਹੈਗੀ ਆ ਫੀਮੇਲ ਕਾਫ ਹੈਗੀ ਆ, ਬਿਲਕੁਲ ਸਾਹੀਵਾਲ ਅੰਗ ਦੇ ਵਿੱਚ ਜਿਹੜੀ ਬੱਚੀ ਆ। ਠੀਕ ਆ, ਨਾੜੂ ਬਿਲਕੁਲ ਨਾਲ ਆ, ਅੱਜ 4 ਤੋਂ 5 ਦਿਨਾਂ ਦੀ ਸੂਈ ਆ ਸਾਹੀਵਾਲ ਵੈੜ। ਠੀਕ ਆ, ਤੇ ਇਸ ਤੋਂ ਬਾਅਦ ਇੱਕ ਦੋਸਤੋ ਤੁਹਾਨੂੰ ਜਿਹੜੀ ਆਪਾਂ ਕ੍ਰੋਸ ਅੰਗ HF ਤੇ ਸਾਹੀਵਾਲ ਦਾ ਕ੍ਰੋਸ ਅੰਗ ਦਿਖਾਇਆ ਸੀਗਾ, ਉਹਦਾ ਜਿਹੜਾ ਬੱਚਾ ਹੈ ਉਹ ਬਿਲਕੁਲ ਤੁਸੀਂ ਸਕਰੀਨ ਦੇ ਵਿੱਚ ਦੇਖ ਸਕਦੇ ਹੋ। ਇਹ ਬੱਚਾ ਜਿਹੜਾ ਉਸ ਦੇ ਬਿਲਕੁਲ ਨੀਚੇ ਹੈਗਾ। ਠੀਕ ਆ ਜੀ, ਇਹ ਬੱਚੇ ਨੇ ਤਿੰਨਾਂ ਵਹਿੜਾਂ ਦੇ। ਸੋ ਕਿਸੇ ਵੀਰ ਨੂੰ ਕਿਸੇ ਤਰ੍ਹਾਂ ਦਾ ਕੋਈ ਡਾਊਟ ਹੋਵੇ, ਤੁਸੀਂ ਘਰੇ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ, ਆਪਦੀ ਇੱਕ ਟਾਈਮ ਦੀ ਚੁਆਈ ਕਰ ਲਿਓ, ਬਿਲਕੁਲ ਅੱਖੀਂ ਦੇਖਣ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।